ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਅਰਬਨ ਸਟੇਟ ਫੇਜ਼ ਟੂ ਦੇ ਵਿੱਚ, ਜਿੱਥੇ ਦੱਸ ਦਈਏ ਕਿ ਇੱਕ ਡਾਕਟਰ ਨੂੰ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿੱਥੇ ਦੱਸ ਦਈਏ ਕਿ ਡਾਕਟਰ ਰਾਹੁਲ ਸੂਦ ਜੋ ਕਿਡਨੀ ਹਸਪੀਟਲ ਵਿੱਚ ਕੰਮ ਕਰਦੇ ਸਨ, ਉਹ ਆਪਣੇ ਅ, ਇੱਥੇ ਸ਼ਾਪਿੰਗ ਕਰਨ ਆਏ ਹੁੰਦੇ ਨੇ ਮੋਰ ਸੁਪਰ ਮਾਰਕੀਟ, ਜਿੱਥੇ ਤਿੰਨ ਤੋਂ ਚਾਰ ਲੋਕਾਂ ਦੇ ਵੱਲੋਂ ਅਗਿਆਤ ਜੋ ਨੌਜਵਾਨ ਹੁੰਦੇ ਨੇ ਉਹਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ, ਜੋ ਕਿ ਉਹਨਾਂ ਦੇ ਸੱਜੇ ਪੈਰ ਤੇ ਜਾ ਕੇ ਵੱਜਦੀ ਹੈ। ਅ, ਇੱਥੇ ਦੱਸ ਦਈਏ ਕਿ ਖੂਨ ਦੇ ਵੀ ਕਾਫੀ ਨਿਸ਼ਾਨ ਜੋ ਕੀ ਹੈ ਦੇਖਣ ਨੂੰ ਮਿਲ ਰਹੇ ਨੇ। ਜਦੋਂ ਉਹਨਾਂ ਤੇ ਗੋਲੀ ਚਲਾਈ ਜਾਂਦੀ ਹੈ ਤਾਂ ਉਸਦੀ ਸੀਸੀਟੀਵੀ ਵੀਡੀਓ ਵੀ ਅ, ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਅ, ਕਿ ਤਿੰਨ ਤੋਂ ਚਾਰ ਨੌਜਵਾਨ ਜੋ ਕੀ ਹੈ ਅ, ਸਾਹਮਣੇ ਆਉਂਦੇ ਨੇ ਤੇ ਉਹਨਾਂ ਨੂੰ ਧੱਕੇ ਦੇ ਨਾਲ ਜੋ ਕਿ ਗੱਡੀ ਤੇ ਅ, ਬਿਠਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦ ਉਹ ਗੱਡੀ 'ਚ ਬੈਠਣ ਨੂੰ ਮਨਾ ਕਰਦੇ ਨੇ ਤਦ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਇਸ ਵੇਲੇ ਸਾਡੇ ਨਾਲ ਏਸੀਪੀ ਮਾਡਲ ਟਾਊਨ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਰਬਨ ਸਟੇਟ ਫੇਜ਼ ਟੂ ਦੇ ਮੋਰ ਮਾਰਕੀਟ ਦੇ ਬਾਹਰ ਦੀਆਂ, ਜਿੱਥੇ ਦੱਸ ਦਈਏ ਕਿ ਕਿਡਨੀ ਹਸਪੀਟਲ ਦੇ ਹੀ ਡਾਕਟਰ ਰਾਹੁਲ ਸੂਦ ਜੋ ਕਿ ਦੱਸੇ ਜਾ ਰਹੇ ਨੇ, ਉਹ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ ਤੇ ਤਿੰਨ ਤੋਂ ਚਾਰ ਜੋ ਲੋਕ ਨੇ ਉਹਨਾਂ ਦੇ ਵੱਲੋਂ ਉਹਨਾਂ ਤੇ ਅ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਦੱਸ ਦਈਏ ਕਿ ਹਲੇ ਅ, ਜੋ ਖਬਰ ਮਿਲੀ ਹੈ ਕਿ ਇੱਕ ਹੀ ਗੋਲੀ ਉਹਨਾਂ ਤੇ ਅ, ਚਲਾਈ ਗਈ ਹੈ। ਇਸ ਵੇਲੇ ਜੋ ਕੀ ਹੈ ਅ, ਰੂਪ ਕੌਰ ਵੀ ਅ, ਡਾਕ- ਅ, ਇਸ ਵੇਲੇ ਦੱਸ ਦਈਏ ਕਿ ਏਸੀਪੀ ਮਾਡਲ ਟਾਊਨ ਰੂਪ ਕੌਰ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਲਗਾਤਾਰ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਪਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅਰਬਨ ਸਟੇਟ ਫੇਜ਼ ਟੂ ਦੇ ਮੋਰ ਮਾਰਕੀਟ ਦੇ ਬਾਹਰ ਦੀਆਂ ਨੇ, ਜਿੱਥੇ ਡਾਕਟਰ ਸੂਦ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਜਦ ਇਸ ਦੀਆਂ ਤਸਵੀਰਾਂ ਜੋ ਕੀ ਹੈ ਸੀਸੀਟੀਵੀ ਸਾਹਮਣੇ ਆਉਂਦੀਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਿੰਨ ਤੋਂ ਚਾਰ ਲੋਕ ਅ, ਇੱਕ ਗੱਡੀ ਤੋਂ ਨਿਕਲਦੇ ਨੇ ਤੇ ਜੋ ਕੀ ਹੈ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਸੱਜੇ ਪੈਰ ਤੇ ਗੋਲੀ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦੇ ਨੇ। ਫੋਰੈਂਸਿਕ ਟੀਮ ਵੀ ਦੱਸਦੀ ਹੈ ਕਿ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਏਰੀਏ ਤੇ ਡਾਕਟਰ ਸੂਦ ਨੂੰ ਗੋਲੀ ਲੱਗੀ ਹੈ, ਉੱਥੇ ਖੂਨ ਵੀ ਪਿਆ ਹੋਇਆ ਹੈ ਤੇ ਉਸ ਖੂਨ ਦੀ ਵੀ ਜੋ ਕੀ ਹੈ ਅ, ਜੋ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਿੰਨੇ ਏਰੀਏ ਦੇ ਵਿੱਚ ਸਾਰੀ ਘਟਨਾ ਵਾਪਰੀ ਹੈ, ਉਸ ਏਰੀਏ ਨੂੰ ਜੋ ਕੀ ਹੈ ਸੀਲ ਕਰ ਦਿੱਤਾ ਗਿਆ ਹੈ ਤੇ ਅ, ਜਾਂਚ ਪੜਤਾਲ ਫੋਰੈਂਸਿਕ ਟੀਮ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਟੀਮ ਵੀ ਮੌਕੇ ਤੇ ਮੌਜੂਦ ਨੇ, ਏਸੀਪੀ ਮਾਡਲ ਟਾਊਨ ਰੂਪ ਕੌਰ ਵੀ ਮੌ- ਮੌਕੇ ਤੇ ਮੌਜੂਦ ਨੇ ਤੇ ਜਾਂਚ ਪੜਤਾਲ ਜੋ ਕੀ ਹੈ ਫੋਰੈਂਸਿਕ ਟੀਮ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਏਸੀਪੀ ਮਾਡਲ ਟਾਊਨ ਰੂਪ ਕੌਰ ਦੇ ਨਾਲ। ਇਸ ਵੇਲੇ ਸਾਡੇ ਨਾਲ ਏਸੀਪੀ ਮਾਡਲ ਟਾਊਨ ਰੂਪ ਕੌਰ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਹੈ ਜੀ ਪੂਰਾ ਮਾਮਲਾ?
ਡਾਕਟਰ ਰਾਹੁਲ ਸੂਦ ਜੀ ਸੀ ਇੱਥੇ ਤੇ ਆਪਣਾ ਹਸਪੀਟਲ ਤੋਂ ਕੰਮ ਕਰਕੇ ਨਿਕਲ ਰਹੇ ਸੀ ਤੇ ਉਹ ਇੱਥੇ ਜਿਹੜਾ ਮੋਰ ਸੁਪਰਮਾਰਕੀਟ ਹੈਗਾ ਅਰਬਨ ਐਸਟੇਟ ਫੇਜ਼ ਟੂ ਦੇ ਵਿੱਚ ਅ, ਕੋਈ ਗਰੋਸਰੀ ਸ਼ਾਪਿੰਗ ਕਰਨੀ ਸੀ ਉਹਨਾਂ ਨੇ, ਤੇ ਜਦ ਬਾਹਰ ਨਿਕਲੇ ਉੱਥੋਂ ਤਾਂ ਆਪਣੀ ਗੱਡੀ ਦੇ ਵਿੱਚ ਐਂਟਰ ਕਰ ਰਹੇ ਸੀ ਤਾਂ ਪਿੱਛੋਂ ਤਿੰਨ ਮੁੰਡਿਆਂ ਨੇ ਆ ਕੇ ਉਹਨਾਂ ਨੂੰ ਫੋਰਸ ਕੀਤਾ, ਅ, ਉਹਨਾਂ ਦੀ ਗੱਡੀ 'ਚ ਹੀ ਬਿਠਾਉਣ ਦੀ ਕੋਸ਼ਿਸ਼ ਕੀਤੀ, ਧੱਕਣ ਦੀ ਕੋਸ਼ਿਸ਼ ਕੀਤੀ। ਤਾਂ ਜਦ ਉਹਨਾਂ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ 'ਚੋਂ ਇੱਕ ਬੰਦੇ ਨੇ ਅ, ਉਹਨਾਂ ਦੇ ਪੈਰ ਤੇ ਫਾਇਰ ਕੀਤਾ, ਜਿਹਦੇ ਨਾਲ ਉਹਦੇ ਨੇ ਉਹਨਾਂ ਦੇ ਸੱਜੇ ਪੈਰ ਤੇ ਫਾਇਰ ਹੋਇਆ ਤੇ ਉਹ ਇਸ ਟਾਈਮ ਤੇ ਹਸਪੀਟਲ 'ਚ ਐਡਮਿਟ ਨੇ। ਸਾਡੀ ਇੱਕ ਟੀਮ ਉਹਨਾਂ ਦੇ ਬਿਆਨ ਲੈ ਰਹੀ ਹੈ ਤੇ ਸੈਕੰਡਲੀ ਫੋਰੈਂਸਿਕ ਟੀਮ ਇੱਥੋਂ ਐਵੀਡੈਂਸ ਕਲੈਕਟ ਕਰ ਰਹੀ ਹੈ ਤੇ ਸਾਡੀਆਂ ਕੁਝ teams backward and forward linkages ਦੇ ਨਾਲ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹੈ।
ਜਿੱਦਾਂ ਤੁਸੀਂ ਦੱਸਿਆ ਕਿ ਸੀਸੀਟੀਵੀ ਵਿੱਚ ਤਿੰਨ ਤੋਂ ਚਾਰ ਜਣੇ ਉਹਨਾਂ ਦੀ ਹੀ ਗੱਡੀ ਦੇ ਵਿੱਚ ਉਹਨਾਂ ਨੂੰ ਕਿਡ- ਮਤਲਬ ਅ, ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਕਿ ਕਿਡਨੈਪਿੰਗ ਦਾ ਮਾਮਲਾ ਜਾਪਦਾ ਹੈ?
ਜੀ, ਇਹ ਤਿੰਨ ਜਣੇ ਸੀ। ਹੁਣ ਇਸ ਚੀਜ਼ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ what was the motive behind it, ਤੇ ਉਹ ਸਾਨੂੰ ਫਰਦਰ ਇਨਵੈਸਟੀਗੇਸ਼ਨ 'ਚ ਹੀ ਕਲੈਰਿਟੀ ਹੋਏਗੀ।
ਕਿੰਨੀ ਗੋਲੀਆਂ ਜੋ ਕਿ ਇਹ ਚਲਾਈਆਂ ਗਈਆਂ ਨੇ?
ਇੱਕੋ ਹੀ ਗੋਲੀ ਚੱਲੀ ਹੈ ਜੀ।
ਇਸ ਵੇਲੇ ਡਾਕਟਰ ਰਾਹੁਲ ਸੂਦ ਦੇ ਕੀ ਹਾਲਾਤ ਨੇ?
He is out of danger ਤੇ ਕੌਨਸ਼ੀਅਸ ਸਟੇਟ ਦੇ ਵਿੱਚ ਨੇ ਤੇ ਉਹਨਾਂ ਦੇ ਬਿਆਨ ਲਏ ਜਾ ਰਹੇ ਨੇ।
ਗੱਲਬਾਤ ਕਰਨ ਲਈ ਧੰਨਵਾਦ। ਅ, ਜਿਵੇਂ ਕਿ ਦੱਸਿਆ ਡਾਕਟਰ ਜਿਵੇਂ ਕਿ ਦੱਸਿਆ ਏਸੀਪੀ ਮਾਡਲ ਟਾਊਨ ਨੇ ਅ, ਕਿ ਜੋ ਡਾਕਟਰ ਰਾਹੁਲ ਸੂਦ ਨੇ ਉਹ ਇਸ ਵੇਲੇ ਖਤਰੇ ਤੋਂ ਬਾਹਰ ਨੇ, ਅ, ਪਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਰਬਨ ਸਟੇਟ ਫੇਜ਼ ਟੂ ਦੀਆਂ, ਜਿੱਥੇ ਦੱਸ ਦਈਏ ਕਿ ਲਗਾਤਾਰ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅ, ਦੱਸ ਦਈਏ ਕਿ ਸਪੌਟ ਵੀ ਬਣਾਏ ਗਏ ਨੇ, ਜਿੱਥੇ ਅ, ਹਰ ਪਹਿਲੂ ਤੇ ਜੋ ਕੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। DainikSavera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ। ਇਸ ਵੇਲੇ ਮੌਜੂਦ ਅਰਬਨ ਸਟੇਟ ਫੇਜ਼ ਟੂ ਦੇ ਵਿੱਚ, ਜਿੱਥੇ ਦੱਸ ਦਈਏ ਕਿ ਇੱਕ ਡਾਕਟਰ ਨੂੰ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿੱਥੇ ਦੱਸ ਦਈਏ ਕਿ ਡਾਕਟਰ ਰਾਹੁਲ ਸੂਦ ਜੋ ਕਿਡਨੀ ਹਸਪੀਟਲ ਵਿੱਚ ਕੰਮ ਕਰਦੇ ਸਨ, ਉਹ ਆਪਣੇ ਅ, ਇੱਥੇ ਸ਼ਾਪਿੰਗ ਕਰਨ ਆਏ ਹੁੰਦੇ ਨੇ ਮੋਰ ਸੁਪਰ ਮਾਰਕੀਟ, ਜਿੱਥੇ ਤਿੰਨ ਤੋਂ ਚਾਰ ਲੋਕਾਂ ਦੇ ਵੱਲੋਂ, ਅਗਿਆਤ ਜੋ ਨੌਜਵਾਨ ਹੁੰਦੇ ਨੇ ਉਹਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ, ਜੋ ਕਿ ਉਹਨਾਂ ਦੇ ਸੱਜੇ ਪੈਰ ਤੇ ਜਾ ਕੇ ਵੱਜਦੀ ਹੈ। ਅ, ਇੱਥੇ ਦੱਸ ਦਈਏ ਕਿ ਖੂਨ ਦੇ ਵੀ ਕਾਫੀ ਨਿਸ਼ਾਨ ਜੋ ਕੀ ਹੈ ਦੇਖਣ ਨੂੰ ਮਿਲ ਰਹੇ ਨੇ। ਜਦੋਂ ਉਹਨਾਂ ਤੇ ਗੋਲੀ ਚਲਾਈ ਜਾਂਦੀ ਹੈ ਤਾਂ ਉਸਦੀ ਸੀਸੀਟੀਵੀ ਵੀਡੀਓ ਵੀ ਅ, ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਅ, ਕਿ ਤਿੰਨ ਤੋਂ ਚਾਰ ਨੌਜਵਾਨ ਜੋ ਕੀ ਹੈ ਅ, ਸਾਹਮਣੇ ਆਉਂਦੇ ਨੇ ਤੇ ਉਹਨਾਂ ਨੂੰ ਧੱਕੇ ਦੇ ਨਾਲ ਜੋ ਕਿ ਗੱਡੀ ਤੇ ਅ, ਬਿਠਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦ ਉਹ ਗੱਡੀ 'ਚ ਬੈਠਣ ਨੂੰ ਮਨਾ ਕਰਦੇ ਨੇ ਤਦ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਇਸ ਵੇਲੇ ਸਾਡੇ ਨਾਲ ਏਸੀਪੀ ਮਾਡਲ ਟਾਊਨ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਰਬਨ ਸਟੇਟ ਫੇਜ਼ ਟੂ ਦੇ ਮੋਰ ਮਾਰਕੀਟ ਦੇ ਬਾਹਰ ਦੀਆਂ, ਜਿੱਥੇ ਦੱਸ ਦਈਏ ਕਿ ਕਿਡਨੀ ਹਸਪੀਟਲ ਦੇ ਹੀ ਡਾਕਟਰ ਰਾਹੁਲ ਸੂਦ ਜੋ ਕਿ ਦੱਸੇ ਜਾ ਰਹੇ ਨੇ, ਉਹ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ ਤੇ ਤਿੰਨ ਤੋਂ ਚਾਰ ਜੋ ਲੋਕ ਨੇ ਉਹਨਾਂ ਦੇ ਵੱਲੋਂ ਉਹਨਾਂ ਤੇ ਅ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਦੱਸ ਦਈਏ ਕਿ ਹਲੇ ਅ, ਜੋ ਖਬਰ ਮਿਲੀ ਹੈ ਕਿ ਇੱਕ ਹੀ ਗੋਲੀ ਉਹਨਾਂ ਤੇ ਅ, ਚਲਾਈ ਗਈ ਹੈ। ਇਸ ਵੇਲੇ ਜੋ ਕੀ ਹੈ ਅ, ਰੂਪ ਕੌਰ ਵੀ ਅ, ਡਾਕ- ਅ, ਇਸ ਵੇਲੇ ਦੱਸ ਦਈਏ ਕਿ ਏਸੀਪੀ ਮਾਡਲ ਟਾਊਨ ਰੂਪ ਕੌਰ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਲਗਾਤਾਰ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਪਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅਰਬਨ ਸਟੇਟ ਫੇਜ਼ ਟੂ ਦੇ ਮੋਰ ਮਾਰਕੀਟ ਦੇ ਬਾਹਰ ਦੀਆਂ ਨੇ, ਜਿੱਥੇ ਡਾਕਟਰ ਸੂਦ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ। ਜਦ ਇਸ ਦੀਆਂ ਤਸਵੀਰਾਂ ਜੋ ਕੀ ਹੈ ਸੀਸੀਟੀਵੀ ਸਾਹਮਣੇ ਆਉਂਦੀਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਿੰਨ ਤੋਂ ਚਾਰ ਲੋਕ ਅ, ਇੱਕ ਗੱਡੀ ਤੋਂ ਨਿਕਲਦੇ ਨੇ ਤੇ ਜੋ ਕੀ ਹੈ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਸੱਜੇ ਪੈਰ ਤੇ ਗੋਲੀ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦੇ ਨੇ। ਫੋਰੈਂਸਿਕ ਟੀਮ ਵੀ ਦੱਸਦੀ ਹੈ ਕਿ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਸ ਏਰੀਏ ਤੇ ਡਾਕਟਰ ਸੂਦ ਨੂੰ ਗੋਲੀ ਲੱਗੀ ਹੈ, ਉੱਥੇ ਖੂਨ ਵੀ ਪਿਆ ਹੋਇਆ ਹੈ ਤੇ ਉਸ ਖੂਨ ਦੀ ਵੀ ਜੋ ਕੀ ਹੈ ਅ, ਜੋ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਿੰਨੇ ਏਰੀਆ ਦੇ ਵਿੱਚ ਸਾਰੀ ਘਟਨਾ ਵਾਪਰੀ ਹੈ, ਉਸ ਏਰੀਆ ਨੂੰ ਜੋ ਕੀ ਹੈ ਸੀਲ ਕਰ ਦਿੱਤਾ ਗਿਆ ਹੈ ਤੇ ਅ, ਜਾਂਚ ਪੜਤਾਲ ਫੋਰੈਂਸਿਕ ਟੀਮ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਟੀਮ ਵੀ ਮੌਕੇ ਤੇ ਮੌਜੂਦ ਨੇ, ਏਸੀਪੀ ਮਾਡਲ ਟਾਊਨ ਰੂਪ ਕੌਰ ਵੀ ਮੌ- ਮੌਕੇ ਤੇ ਮੌਜੂਦ ਨੇ ਤੇ ਜਾਂਚ ਪੜਤਾਲ ਜੋ ਕਿ ਹੈ ਫੋਰੈਂਸਿਕ ਟੀਮ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਏਸੀਪੀ ਮਾਡਲ ਟਾਊਨ ਰੂਪ ਕੌਰ ਦੇ ਨਾਲ। ਇਸ ਵੇਲੇ ਸਾਡੇ ਨਾਲ ਏਸੀਪੀ ਮਾਡਲ ਟਾਊਨ ਰੂਪ ਕੌਰ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਹੈ ਜੀ ਪੂਰਾ ਮਾਮਲਾ?
ਡਾਕਟਰ ਰਾਹੁਲ ਸੂਦ ਜੀ ਸੀ ਇੱਥੇ ਤੇ ਆਪਣਾ ਹਸਪੀਟਲ ਤੋਂ ਕੰਮ ਕਰਕੇ ਨਿਕਲ ਰਹੇ ਸੀ ਤੇ ਉਹ ਇੱਥੇ ਜਿਹੜਾ ਮੋਰ ਸੁਪਰਮਾਰਕੀਟ ਹੈਗਾ ਅਰਬਨ ਐਸਟੇਟ ਫੇਜ਼ ਟੂ ਦੇ ਵਿੱਚ, ਅ, ਕੋਈ ਗਰੋਸਰੀ ਸ਼ਾਪਿੰਗ ਕਰਨੀ ਸੀ ਉਹਨਾਂ ਨੇ ਤੇ ਜਦ ਬਾਹਰ ਨਿਕਲੇ ਉੱਥੋਂ ਤਾਂ ਆਪਣੀ ਗੱਡੀ ਦੇ ਵਿੱਚ ਐਂਟਰ ਕਰ ਰਹੇ ਸੀ ਤਾਂ ਪਿੱਛੋਂ ਤਿੰਨ ਮੁੰਡਿਆਂ ਨੇ ਆ ਕੇ ਉਹਨਾਂ ਨੂੰ ਫੋਰਸ ਕੀਤਾ, ਅ, ਉਹਨਾਂ ਦੀ ਗੱਡੀ 'ਚ ਹੀ ਬਿਠਾਉਣ ਦੀ ਕੋਸ਼ਿਸ਼ ਕੀਤੀ, ਧੱਕਣ ਦੀ ਕੋਸ਼ਿਸ਼ ਕੀਤੀ। ਤਾਂ ਜਦ ਉਹਨਾਂ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ 'ਚੋਂ ਇੱਕ ਬੰਦੇ ਨੇ ਅ, ਉਹਨਾਂ ਦੇ ਪੈਰ 'ਤੇ ਫਾਇਰ ਕੀਤਾ, ਜਿਹਦੇ ਨਾਲ ਉਹਦੇ ਨੇ ਉਹਨਾਂ ਦੇ ਸੱਜੇ ਪੈਰ 'ਤੇ ਫਾਇਰ ਹੋਇਆ ਤੇ ਉਹ ਇਸ ਟਾਈਮ ਤੇ ਹਸਪੀਟਲ 'ਚ ਐਡਮਿਟ ਨੇ। ਸਾਡੀ ਇੱਕ ਟੀਮ ਉਹਨਾਂ ਦੇ ਬਿਆਨ ਲੈ ਰਹੀ ਹੈ ਤੇ ਸੈਕੰਡਲੀ ਫੋਰੈਂਸਿਕ ਟੀਮ ਇੱਥੋਂ ਐਵੀਡੈਂਸ ਕਲੈਕਟ ਕਰ ਰਹੀ ਹੈ ਤੇ ਸਾਡੀਆਂ ਕੁਝ teams backward and forward linkages ਦੇ ਨਾਲ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹੈ।
ਜਿੱਦਾਂ ਤੁਸੀਂ ਦੱਸਿਆ ਕਿ ਸੀਸੀਟੀਵੀ ਵਿੱਚ ਤਿੰਨ ਤੋਂ ਚਾਰ ਜਣੇ ਉਹਨਾਂ ਦੀ ਹੀ ਗੱਡੀ ਦੇ ਵਿੱਚ ਉਹਨਾਂ ਨੂੰ ਕਿਡ- ਮਤਲਬ ਅ, ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਕਿ ਕਿਡਨੈਪਿੰਗ ਦਾ ਮਾਮਲਾ ਜਾਪਦਾ ਹੈ?
ਜੀ, ਇਹ ਤਿੰਨ ਜਣੇ ਸੀ। ਹੁਣ ਇਸ ਚੀਜ਼ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ what was the motive behind it ਤੇ ਉਹ ਸਾਨੂੰ ਫਰਦਰ ਇਨਵੈਸਟੀਗੇਸ਼ਨ 'ਚ ਹੀ ਕਲੈਰਿਟੀ ਹੋਏਗੀ।
ਕਿੰਨੀ ਗੋਲੀਆਂ ਜੋ ਕਿ ਇਹ ਚਲਾਈਆਂ ਗਈਆਂ ਨੇ?
ਇੱਕੋ ਹੀ ਗੋਲੀ ਚੱਲੀ ਹੈ ਜੀ।
ਇਸ ਵੇਲੇ ਡਾਕਟਰ ਰਾਹੁਲ ਸੂਦ ਦੇ ਕੀ ਹਾਲਾਤ ਨੇ?
He is out of danger ਤੇ ਕੌਨਸ਼ੀਅਸ ਸਟੇਟ ਦੇ ਵਿੱਚ ਨੇ ਤੇ ਉਹਨਾਂ ਦੇ ਬਿਆਨ ਲਏ ਜਾ ਰਹੇ ਨੇ।
ਗੱਲਬਾਤ ਕਰਨ ਲਈ ਧੰਨਵਾਦ। ਅ, ਜਿਵੇਂ ਕਿ ਦੱਸਿਆ ਡਾਕ ਜਿਵੇਂ ਕਿ ਦੱਸਿਆ ਏਸੀਪੀ ਮਾਡਲ ਟਾਊਨ ਨੇ ਅ, ਕਿ ਜੋ ਡਾਕਟਰ ਰਾਹੁਲ ਸੂਦ ਨੇ ਉਹ ਇਸ ਵੇਲੇ ਖਤਰੇ ਤੋਂ ਬਾਹਰ ਨੇ, ਅ, ਪਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਰਬਨ ਸਟੇਟ ਫੇਜ਼ ਟੂ ਦੀਆਂ, ਜਿੱਥੇ ਦੱਸ ਦਈਏ ਕਿ ਲਗਾਤਾਰ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅ, ਦੱਸ ਦਈਏ ਕਿ ਸਪੌਟ ਵੀ ਬਣਾਏ ਗਏ ਨੇ, ਜਿੱਥੇ ਅ, ਹਰ ਪਹਿਲੂ ਤੇ ਜੋ ਕੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। DainikSavera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।